ਲਓ ਜੀ, ਆਪਾਂ ਆ ਗਏ ਹਾਂ ਉੱਥੇ, ਹੁਣ ਫੜਾਂਗੇ ਟੈਕਸੀ। ਟੈਕਸੀ ਮਿਲ ਜੇ ਬਸ, ਦੇਖਦੇ ਹਾਂ ਕਿੰਨੇ ਪੈਸੇ ਲੈਂਦੇ। ਜਗ੍ਹਾ ਦੇਖਦੇ ਹਾਂ, ਟੈਕਸੀ ਕਿਹੜੀ ਮਿਲੂਗੀ। ਕਿੱਧਰ ਗਏ?
ਚਾਰ ਬੰਦੇ ਕਿੱਧਰ ਮਿਲਣਗੇ?
ਅਸੀਂ ਜਾਵਾਂਗੇ ਇਕੱਠੇ। ਜੇ ਇਸ ਗੱਡੀ 'ਚ ਚਾਰ ਬੰਦਿਆਂ ਦੀ ਜਗ੍ਹਾ ਹੋਏਗੀ, ਅਸੀਂ ਉਸ 'ਚ ਬੈਠਾਂਗੇ। ਗੱਡੀ ਗੱਡੀ ਆਪਾਂ ਨੂੰ ਮਿਲ ਗਈ ਹੈ, ਠੀਕ ਹੈ, ਇਹ 'ਚ ਬੈਠਾਂਗੇ। ਬਈ ਇੱਥੇ ਬਸ ਆਹ ਬਲੈਰੋ ਵਗੈਰਾ ਹੀ ਚੱਲ ਰਹੀਆਂ ਨੇ, ਮਹਿੰਦਰਾ ਬਲੈਰੋ ਦੀਆਂ ਹੀ ਚੱਲਦੀਆਂ ਨੇ, ਹੋਰ ਕੋਈ ਗੱਡੀ ਨਹੀਂ ਦਿਖ ਰਹੀ ਉਰੇ। ਆਹ ਛੱਡੀਆਂ ਛੁੱਟੀਆਂ ਜੀ ਅੱਗੇ ਚੜਾਈ ਚੜਨ ਵਾਸਤੇ। ਚਲੋ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਹਾਂ। ਇੱਕ ਵਾਰੀ ਬੈਠ ਜਾਈਏ ਗੱਡੀ 'ਚ। ਹਾਂਜੀ, ਆਪਾਂ ਬੈਠ ਗਏ ਗੱਡੀ 'ਚ, ਠੀਕ ਹੈ, ਗੱਡੀ ਤੁਰ ਪਈ ਹੈ।
ਜੈ ਭੋਲੇਨਾਥ।
ਜੈ ਭੋਲੇਨਾਥ। ਠੀਕ ਹੈ,
ਐਡਜਸਟ ਹੋ ਜਾਓ। ਮਿਲ ਗਏ ਯਾਰ ਰੱਬਾਂ ਨੂੰ ਯਾਰ। ਉਹੀ ਮੈਂ ਪਹਿਲੇ ਵੀ ਕਹਿ ਰਿਹਾ ਸੀ। ਕਿੰਨੇ ਬੰਦੇ ਚੜ੍ਹਦੇ? ਦੋ।
ਹਾਂਜੀ, ਆਪਾਂ ਅੱਗੇ ਜਾ ਕੇ ਕੰਟੀਨਿਊ ਕਰਾਂਗੇ video. ਹਾਂਜੀ, ਆਪਾਂ ਬੈਠੇ ਇਸ ਟਾਈਮ ਗੱਡੀ 'ਚ। ਹਲੇ ਤੱਕ ਸਿਰਫ ਇੱਕ ਕਿਲੋਮੀਟਰ ਹੀ ਚੱਲੇ ਹਾਂ। ਘੱਟੋ ਘੱਟ ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ, ਤੇ ਦੇਖਦੇ ਹਾਂ ਹੁਣ ਕਦੋਂ ਪਹੁੰਚਦੇ ਹਾਂ। ਅਸੀਂ ਇਸ ਟਾਈਮ ਗੱਡੀ 'ਚ ਬੈਠੇ ਹਾਂ, ਛੇ ਜਣੇ ਪਿੱਛੇ ਬੈਠੇ ਹਾਂ। ਛੇ ਚਾਰ ਦਸ ਗਿਆਰਾਂ ਬਾਰਾਂ, ਬਾਰਾਂ ਬੰਦੇ ਬੈਠੇ ਆ ਵੀ ਗੱਡੀ 'ਚ, ਮਹਿੰਦਰਾ ਦੀ ਬਲੈਰੋ 'ਚ। ਬਾਕੀ ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਹਾਂ ਅੱਗੇ। ਲੋ ਜੀ, ਆਪਾਂ ਪਹੁੰਚ ਗਏ ਹਾਂ ਡੈਸਟੀਨੇਸ਼ਨ ਤੇ, ਠੀਕ ਹੈ। ਦੋ ਘੰਟੇ ਬਾਅਦ ਪਹੁੰਚੇ ਹਾਂ। ਪੰਜ ਕਿਲੋਮੀਟਰ ਦਾ ਟਰੈਕ ਸੀਗਾ, ਇਸ ਨੂੰ ਦੋ ਮਿੰਟ ਦੋ ਘੰਟੇ ਲੱਗ ਗਏ, ਕਿਉਂਕਿ ਥੋੜ੍ਹਾ ਜਿਹਾ ਇੱਕ ਟਰੱਕ ਫਸਿਆ ਹੋਇਆ ਸੀਗਾ। ਇੱਕ ਟਰੱਕ ਟਰੱਕ ਕਰਕੇ ਨਾ ਟ੍ਰੈਫਿਕ ਬਹੁਤ ਇਕੱਠੀ ਹੋ ਗਈ ਸੀਗੀ। ਆਹ ਦੇਖੋ ਜੀ, ਤੁਸੀਂ ਇੱਦਾਂ ਦੀਆਂ ਬਾਸਕਟ ਵੀ ਉਹ ਕਰ ਸਕਦੇ ਹੋ। ਕਿੰਨੇ ਪੈਸੇ ਲੈਂਦੇ ਨੇ? ਦੋ ਤਿੰਨ ਹਜ਼ਾਰ। ਕਿਆ ਪ੍ਰਾਈਸ ਹੈ ਵੀਰੇ
जी सर,
ਇਹਦਾ?
जाना सर।
ਨਹੀਂ, ਦੱਸ ਤਾਂ ਸਹੀ, ਕਿਆ ਪ੍ਰਾਈਸ ਹੈ?
हाँ जी, ओ आप बच्चे का परे सब फर्क है सर, आपका बैग का फर्क है, आपको फर्क है, ये अलग अलग रेट है सर।
ਅੱਛਾ, ਓਕੇ।
जी हाँ, केदारनाथ ऊपर भी जाते हैं, ऊपर भी जाते हैं।
और उनके क्या चार्जेस रहेंगे? क्या चार्जेस रहेंगे दोनों के?
आपको बारह अलग तेरह हजार रुपये पड़ जाएंगे सर, ऊपर जाने जाने तेरह हजार।
ਓਕੇ, ਲੋ ਜੀ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਬੱਚੇ ਦੇ ਪੰਜ ਹਜ਼ਾਰ, ਪੰਜ ਹਜ਼ਾਰ ਤੋਂ ਸਟਾਰਟਿੰਗ ਹੈ ਬੱਚੇ ਦਾ। ਵੱਡਿਆਂ ਦੇ ਜਿੱਦਾਂ ਜਿੱਦਾਂ ਉਮਰ ਹੋਈ ਜਾਂਦੀ ਉਦੋਂ ਦਾ, ਜਿੱਦਾਂ ਦੀ ਸਿਹਤ ਹੋਊਗੀ ਉੱਦਾਂ ਦਾ ਪ੍ਰਾਈਜ਼ ਹੋਊਗਾ ਇਹਨਾਂ ਦਾ, ਠੀਕ ਹੈ ਨਾ? ਠੀਕ ਹੈ ਯਾਰ, ਬਾਈ ਕਿਲੋਮੀਟਰ ਜਾਣਾ, ਚੜਾਈ ਚੜਾਈ ਚੜ੍ਹਨੀ ਆ ਤਾਂ ਫਿਰ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਇੱਥੋਂ ਹੁਣ ਪੈਦਲ ਯਾਤਰਾ ਸ਼ੁਰੂ ਹੋਊਗੀ ਕੇਦਾਰਨਾਥ ਤੱਕ ਦੀ, ਠੀਕ ਹੈ। ਬਾਕੀ ਦੇ ਮੁੰਡੇ ਪਿੱਛੇ ਆ ਰਹੇ ਨੇ ਯਾਰ ਦੋਸਤਾਂ, ਤੇ ਹੁਣ ਇੱਥੋਂ ਪੈਦਲ ਯਾਤਰਾ ਸ਼ੁਰੂ ਕਰਾਂਗੇ। ਲਓ ਜੀ, ਆਪਾਂ ਹੁਣ ਯਾਤਰਾ ਸ਼ੁਰੂ ਕਰਤੀ ਹੈ। ਦੇਖ ਸਕਦੇ ਹੋ, ਇੱਦਾਂ ਦੀ ਬਾਸਕਟ ਹਾਇਰ ਕਰਦੇ ਹੋ, ਬੱਚਿਆਂ ਵਾਸਤੇ ਕਰ ਸਕਦੇ ਹੋ, ਬਜ਼ੁਰਗਾਂ ਵਾਸਤੇ ਵੀ। ਤੇ ਇੱਦਾਂ ਦੀ ਫਰੂਟ ਸ਼ਾਪਸ, ਜੂਸ ਵਾਲੀਆਂ ਸ਼ਾਪਸ ਤੁਹਾਨੂੰ ਮਿਲ ਜਾਣਗੀਆਂ। ਕੁਛ ਖਾਣ ਨੂੰ ਲੈਣਾ ਤਾਂ ਲੈ ਸਕਦੇ ਹੋ ਇੱਥੋਂ। ਇੱਦਾਂ ਤੁਸੀਂ ਦੇਖ ਸਕਦੇ ਹੋ, ਬਾਸਕਟ ਹਾਇਰ ਕਰ ਸਕਦੇ ਹੋ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ। ਲਓ ਜੀ, ਹੁਣ ਆਪਾਂ ਜਾਣਾ ਬਾਈ ਕਿਲੋਮੀਟਰ, ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਹਾਂ। ਲੋ ਜੀ, ਕੰਸਟਰਕਸ਼ਨ ਚੱਲ ਰਹੀ ਹੈ ਉਰੇ। ਪਹਾੜਾਂ 'ਤੇ ਤਾਂ ਯਾਰ ਕੰਸਟਰਕਸ਼ਨ ਚੱਲਦੀ ਰਹਿੰਦੀ ਹੈ, ਕੰਮ ਕੁੰਮ ਹੁੰਦਾ ਹੀ ਰਹਿੰਦਾ ਮਾੜਾ ਮੋਟਾ ਕੁਛ ਨਾ ਕੁਛ। ਆਹ ਦੇਖ ਸਕਦੇ ਹੋ, ਇੱਦਾਂ ਬਾਈ ਤੁਸੀਂ ਹਾਇਰ ਕਰ ਸਕਦੇ ਹੋ। ਪ੍ਰਾਈਜ਼ ਜਿੱਦਾਂ ਦੀ ਹੈਲਥ ਹੋਊਗੀ ਬੰਦੇ ਦੀ, ਉੱਦਾਂ ਦਾ ਪ੍ਰਾਈਜ਼ ਹੋਊਗਾ ਇਹਨਾਂ ਦਾ, ਪਰ ਪੰਜ ਛੇ ਹਜ਼ਾਰ ਤੋਂ ਘੱਟ ਨਹੀਂ ਹੁੰਦਾ। ਬਾਕੀ ਇੱਥੇ ਤੁਸੀਂ ਖੱਚਰ ਹਾਇਰ ਕਰ ਸਕਦੇ ਹੋ। ਆਹ ਛਟੀਆਂ ਜਿਹੀਆਂ ਮਿਲ ਸਕਦੀਆਂ ਨੇ ਇੱਦਾਂ ਸਪੋਰਟ ਵਾਸਤੇ। ਉੱਪਰ ਹੈਲੀਕਾਪਟਰ ਵੀ ਹੈ, ਹੈਲੀਕਾਪਟਰ ਵੀ ਤੁਸੀਂ ਹਾਇਰ ਕਰ ਸਕਦੇ ਹੋ। ਦੋ ਲੱਖ ਰੁਪਏ ਕਹਿ ਰਹੇ ਨੇ, ਦੋ ਲੱਖ ਰੁਪਇਆ ਚਾਰ ਧਾਮਾਂ ਦਾ, ਚਾਰ ਧਾਮਾਂ ਦੀ ਯਾਤਰਾ ਵਾਸਤੇ ਚਾ ਦੋ ਲੱਖ ਰੁਪਇਆ ਹੈਲੀਕਾਪਟਰ ਦਾ ਕਿਰਾਇਆ। ਬਈ ਇੱਦਾਂ ਦੇ ਟਰੱਕਾਂ ਕਰਕੇ ਨਾ ਜਾਮ ਲੱਗ ਜਾਂਦਾ।
ਬਾਈ ਜਿੰਨੀ ਖੂਬਸੂਰਤ ਜਗ੍ਹਾ ਹੈ ਨਾ, ਉਨੀ ਲੋਕ ਗੰਦਗੀ ਫੈਲਾਉਂਦੇ ਨੇ। ਆ ਤੁਸੀਂ ਦੇਖ ਸਕਦੇ ਹੋ ਬਾਈ। ਹਾਂਜੀ, ਇੱਥੇ ਦੁਕਾਨਾਂ ਹੈਗੀਆਂ ਨੇ ਪਰੌਂਠੇ ਵਗੈਰਾ ਖਾਣ ਵਾਸਤੇ, ਰੂਮਸ ਵਗੈਰਾ, ਕਲੋਕ ਰੂਮ ਮਤਲਬ ਵੀ ਸਮਾਨ ਰੱਖਣ ਵਾਸਤੇ। ਆ ਉੱਪਰ ਕੱਪੜੇ ਕੁੱਪੜੇ ਲੈਣ ਵਾਸਤੇ ਹੈਗੀ ਦੁਕਾਨ। ਲਓ ਜੀ, ਆਪਾਂ ਚੜ੍ਹਾਈ ਚੜ੍ਹ ਰਹੇ ਹਾਂ ਹੁਣ। ਆਹ ਛੋਟੇ ਛੋਟੇ ਮੰਦਰ। ਲੰਘ ਜਾਓ ਜੀ, ਲੰਘ ਜਾਓ, ਲੰਘ ਜਾਓ ਮਹਾਰਾਜ, ਲੰਘ ਜਾਓ, ਤੁਸੀਂ ਲੰਘ ਜਾਓ। ਰੈਸਟੋਰੈਂਟ ਛੋਟੇ ਛੋਟੇ ਜਿਹੇ ਨੇ। ਮੌਸਮ ਵੀ ਖਰਾਬ ਹੋ ਗਿਆ ਬਾਈ। ਲਓ ਜੀ, ਆਪਾਂ ਹੁਣ ਖਾਣ ਲੱਗ ਰਿਹਾ ਰੋਟੀ। ਠੀਕ ਹੈ, ਰੋਟੀ ਖਾਵਾਂਗੇ, ਫਿਰ ਇੱਥੋਂ ਦੁਬਾਰਾ ਤੁਰਾਂਗੇ। ਲਓ ਜੀ, ਆਪਾਂ ਰੋਟੀ ਖਾ ਲਈ ਹੈ ਤੇ ਹੁਣ ਆਪਾਂ ਇੱਥੋਂ ਤੁਰਨ ਲੱਗੇ ਹਾਂ। ਠੀਕ ਹੈ, ਨੇ ਇੱਥੇ ਆਪਾਂ ਰੋਟੀ ਖਾਧੀ ਹੈ, ਡੇਢ ਸੌ ਪਰ ਪਲੇਟ। ਰੋਟੀ ਵਧੀਆ ਸੀ, ਸਬਜ਼ੀ ਵਧੀਆ ਸੀ। ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ। ਅੱਧਾ ਟਰੈਕ ਸ਼ੁਰੂ ਹੋਇਆ ਤੇ ਲੱਤਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਹੁਣ ਚੜ੍ਹਾਈ ਚੜ੍ਹ ਰਹੇ ਹਾਂ। ਅੱਗੇ ਅੱਗੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਹੈ।